ਵਿੱਚ ਬੜਕ ਸੀਗੀ ਔਰ ਕੜਕ ਸੀਗੀ, ਜਿਹਨੇ ਬੜਾ ਸਮਾਂ ਪੰਜਾਬ ਪੁਲਿਸ ਦੇ ਵਿੱਚ ਬਿਤਾਇਆ, ਜਿਹੜੇ ਸੱਤ ਵਾਰ ਅਨੰਦਪੁਰ ਸਾਹਿਬ ਦੇ ਇੰਚਾਰਜ ਰਹੇ ਹੈ ਸੁਗਰੀਵ ਜੀ, ਉਹਨਾਂ ਬਾਰੇ ਚੰਦ ਕੁ ਸ਼ਬਦ ਉਹਨਾਂ ਬਾਰੇ ਮੈਂ ਲਿਖੇ ਹੈ। ਵੈਸੇ ਮੈਚ ਵੀ ਬਹੁਤ ਲੇਟ ਹੋ ਗਏ, ਮੈਂ ਬਹੁਤਾ ਸਮਾਂ ਨਹੀਂ ਲਊਂਗਾ।
ਮੈਂ ਆਪੇ ਕਰ ਦੇਣਾ।
ਸੱਭਿਆਚਾਰ ਖੇਡ ਕੁਸ਼ਤੀ ਇਤਿਹਾਸ ਜਦ ਇਤਿਹਾਸ ਦੇ ਵਰਕੇ ਫੋਲੇਗੀ, ਗੁਰਚਰਨ ਸਿਆਂ ਤੇਰੇ ਨਾਂ ਦੀ ਤੂਤੀ ਉਸ ਥਾਂ ਬੋਲੇਗੀ। ਸੱਭਿਆਚਾਰ ਖੇਡ ਕੁਸ਼ਤੀ ਮਾਂ ਜਦ ਇਤਿਹਾਸ ਦੇ ਵਰਕੇ ਫੋਲੇਗੀ, ਥਾਣੇਦਾਰ ਤੇਰੇ ਨਾਮ ਦੀ ਤੂਤੀ ਹਰ ਥਾਂ ਬੋਲੇਗੀ। ਮਾਂ ਇੰਦਰ ਕੌਰ ਪਿਤਾ ਵਸਤਾ ਸਿੰਘ ਦਾ, ਤੂੰ ਘਾੜ ਇਲਾਕੇ ਦਾ ਜਾਇਆ ਸੀ। ਭਰਾ ਲਾਭ ਸਿੰਘ, ਸਿਕੰਦਰ ਸੋਨੀ, ਵਿੱਕੀ ਖੇਮ, ਬੀਬੀ ਕੁਲਦੀਪ ਕੌਰ ਦਾ ਹਮਸਾਇਆ ਸੀ। ਅਕਬਰ ਮਗਰੋੜ ਦੇ ਨਾਮ ਦੇ ਤਾਲੇ ਜਦ ਕੋਈ ਖੋਲੇਗੀ, ਗੁਰਚਰਨ ਸਿਆਂ ਤੇਰੇ ਨਾਮ ਦੀ ਤੂਤੀ ਹਰ ਥਾਂ ਬੋਲੇਗੀ। ਬੰਨ ਕੇ ਬੂਰੀਆਂ ਲਾ ਕੇ ਪੈਸਾ ਸ਼ਾਮ ਦਾਸ ਦੇ ਨਾਂ ਖਾੜਾ ਬਣਾ ਦਿੱਤਾ। ਬਣ ਕੇ ਸਪੂਤ ਘਰਦਿਆਂ ਦਾ ਪਿੰਡ ਘਾੜ, ਪਿੰਡ ਤੇ ਘਾੜ ਇਲਾਕੇ ਦਾ ਨਾਂ ਚਮਕਾ ਦਿੱਤਾ। ਪਹਿਲਵਾਨਾਂ ਨੂੰ ਇੰਜ ਘੜਿਆ ਜਿਵੇਂ ਪੈਂਦੀ ਮਾਰ ਬਹੂਲੇ ਦੀ। ਗੁਰਚਰਨ ਸਿਆਂ ਤੇਰੇ ਨਾਂ ਦੀ ਤੂਤੀ ਹਰ ਥਾਂ ਬੋਲੇਗੀ। ਗੁਰਚਰਨ ਸਿਆਂ ਤੇਰੇ ਨਾਮ ਦੀ ਤੂਤੀ ਹਰ ਥਾਂ ਬੋਲੇਗੀ। ਪੰਜਾਬ ਪੁਲਿਸ ਵਿੱਚ ਸੇਵਾ ਕਰਕੇ ਸੱਤ ਵਾਰ ਥਾਣੇਦਾਰ ਗੁਰਾਂ ਦੀ ਧਰਤੀ ਅਨੰਦਪੁਰ ਦਾ, ਲਾਡੀ ਕੋਟਲਾ, ਭੀਮ ਪੁਰਸ਼ੋਤਮ, ਕਪਲ ਭੁੱਲੇਸ਼ਵਰ, ਨਾਮ ਬਣਾਤਾ ਰਿੰਕੂ ਅਕਬਰਪੁਰ ਦਾ। ਘੁਲਦੇ ਘੁਲਦੇ ਪਹਿਲਵਾਨ ਜਦ ਮਿੱਟੀ ਨੂੰ ਮਿੱਟੀ ਰੋਲੇਗੀ, ਗੁਰਚਰਨ ਸਿਆਂ ਤੇਰੇ ਨਾਮ ਦੀ ਤੂਤੀ।